ਇਸ ਵਕਤ ਮੈਂ ਖੜਾ ਆ ਭਾਰਤ ਪੈਟਰੋਲੀਅਮ ਔੜ ਪੈਟਰੋਲ ਪੰਪ ਤੇ ਖੜਾ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਰੱਸੀਆਂ ਲਗਾਈਆਂ ਹੋਈਆਂ ਨੇ, ਕਿਉਂਕਿ ਇੱਥੇ ਵੀ ਜਿਹੜਾ ਤੇਲ ਹੈਗਾ, ਉਹ ਪੈਟਰੋਲ ਹੈਗਾ, ਡੀਜ਼ਲ ਆ, ਉਹ ਵੀ ਜਿਹੜਾ ਕਿ ਖਤਮ ਹੋ ਚੁੱਕਿਆ ਆ। ਲੋਕਾਂ ਨੂੰ ਜਿਹੜਾ ਆ ਕਿ ਬਹੁਤ ਹੀ ਜ਼ਿਆਦਾ ਵੱਡੀਆਂ ਸਮੱਸਿਆਵਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈਗਾ ਆ। ਔਰ ਅਸੀਂ ਇੱਕ ਖੁਦ ਮੀਡੀਆ ਦੇ ਵਿੱਚ ਕੰਮ ਕਰਦੇ ਹਾਂ, ਇੱਕ ਅਸੀਂ ਪੱਤਰਕਾਰ ਹਾਂ, ਤੇ ਪੱਤਰਕਾਰਾਂ ਨੇ ਜਿਨ੍ਹਾਂ ਨੇ ਤੁਹਾਨੂੰ ਦੇ ਹਰ ਜਗ੍ਹਾ ਦੀ ਜਿਹੜੀ ਖਬਰ ਹੈਗੀ ਆ ਇਹ ਪਹੁੰਚਾਉਣੀ ਹੁੰਦੀ ਆ, ਕਿਉਂਕਿ ਸਾਨੂੰ ਵੀ ਨਹੀਂ ਸੀ ਪਤਾ ਕਿ ਇਹ ਕੰਮ ਹੋ ਸਕਦਾ ਆ। ਇਸ ਕਰਕੇ ਸਾਡੇ ਕੋਲ ਵੀ ਜਿਹੜਾ ਪੈਟਰੋਲ ਆ ਉਹ ਬਿਲਕੁਲ ਰੱਖ ਲਓ ਕਿ ਘਰ ਜਾਣ ਜੋਗਾ ਹੀ ਰਹਿ ਗਿਆ ਹੈਗਾ ਆ, ਕਿਉਂਕਿ ਅਸੀਂ ਵੀ ਖਬਰਾਂ ਤੁਹਾਡੇ ਤੱਕ ਤਾਂ ਹੀ ਪਹੁੰਚਾ ਸਕਾਂਗੇ ਜੇਕਰ ਸਾਡੇ ਵੀ ਸਕੂਟਰ ਜਾਂ ਸਾਡੇ ਵੀ ਵਾਹਨ ਦੇ ਵਿੱਚ ਤੇਲ ਪੈਟਰੋਲ ਹੋਏਗਾ। ਪਰ ਹੁਣ ਤੁਹਾਨੂੰ ਸਾਨੂੰ ਵੀ ਪੈਟਰੋਲ ਜਿਹੜਾ ਆ ਕਿ ਉਹ ਕਿਤੋਂ ਨਹੀਂ ਮਿਲ ਰਿਹਾ ਹੈਗਾ ਆ। ਇਸ ਕਰਕੇ ਜਿਹੜਾ ਆ ਕਿ ਮੈਂ ਇਸ ਵਕਤ ਇਹ ਹੜਤਾਲ ਕਦੋਂ ਖਤਮ ਹੁੰਦੀ ਆ ਔਰ ਕਦੋਂ ਪੈਟਰੋਲ ਆਏਗਾ। ਇਸ ਦੇ ਨਾਲ ਇੱਕ ਚੀਜ਼ ਦਾ ਹੋਰ ਵੀ ਫ- ਫ- ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਬਜ਼ੀਆਂ, ਫਲ ਜੋ ਕਿ ਇੰਪੋਰਟ ਐਕਸਪੋਰਟ ਹੁੰਦਾ ਆ ਜਾਂ ਆਉਂਦੇ ਜਾਂਦੇ ਆ, ਉਹ ਵੀ ਸਾਰੀਆਂ ਮਹਿੰਗੀਆਂ ਹੋ ਜਾਣਗੀਆਂ। ਤੁਸੀਂ ਗੱਡੀ ਦੇਖ ਸਕਦੇ ਹੋ, ਇਹ ਵੀ ਇੱਥੇ ਆਈ ਹੈਗੀ ਆ, ਲੇਕਿਨ ਇੱਥੇ ਰੱਸੀਆਂ ਦੇਖ ਕੇ ਇਹ ਜਿਹੜੀ ਹੈਗੀ ਕਿ ਇੱਥੇ ਵੀ ਪੈਟਰੋਲ ਨਹੀਂ ਆ, ਅੱਗੇ ਚਲੇ ਗਈ ਹੈਗੀ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਮੋਦੀ ਸਰਕਾਰ ਦੇ ਇਸ ਫੈਸਲੇ ਦੇ ਨਾਲ ਲੋਕ ਕਿੰਨੇ ਪਰੇਸ਼ਾਨ ਨੇ। ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਔੜ ਤੋਂ ਹੀ ਆਏ ਤਾਂ।
ਹਾਂ, ਪ- ਕੀ ਹੋਇਆ, ਪੈਟਰੋਲ ਅ, ਪਵਾਉਣ ਆਏ ਸੀ?
ਪੈਟਰੋਲ ਲੈਣ ਆਏ ਆ।
ਤੇ ਕੀ ਕਹਿੰਦੇ ਆ?
ਕਹਿੰਦੇ ਹੈ ਨਹੀਂ।
ਤੇ ਹੁਣ ਕੀ ਕਰ ਰਹੇ ਇਹ ਕਰੋਗੇ?
ਹੁਣ ਫੇਰ ਤੁਰ ਕੇ ਜਾਣਾ ਪਊਗਾ, ਹੋਰ ਕੀ ਕਰਨਾ ਹੁਣ।
ਠੀਕ ਆ ਜੀ। ਤੁਹਾਡਾ ਨਾਂ ਕੀ ਨਾਂ ਆ?
ਸੁਰੇਸ਼ ਕੁਮਾਰ ਜੀ।
ਕਿੱਥੋਂ ਆਏ ਆ?
ਗੜ੍ਹ ਪ੍ਰਧਾਨ।
ਆ, ਕੀ ਪੈਟਰੋਲ ਤੇਲ ਪਵਾਉਣ ਆਏ ਸੀ?
ਤੇਲ ਪਵਾਉਣਾ।
ਤੇਲ ਤੇ ਖਤਮ ਹੋ ਗਿਆ, ਤੁਸੀਂ ਹੁਣ ਕੀ ਕਹਿਣਾ ਚਾਹੋਗੇ ਇਸ ਤੇ?
ਕੀ ਕਹਿਣਾ ਜੀ, ਹੁਣ ਤਾਂ ਮਰਜ਼ੀ ਹੈ ਮਾਲਕਾਂ ਦੀ।
ਤੁਹਾਡਾ ਕੀ ਨਾਂ ਆ?
ਮੇਰਾ ਜੀ ਰਾਜੂ।
ਕਿੱਥੋਂ ਆਏ ਆ?
ਆਪਾਂ ਜੀ ਬਲਾਚੌਰ ਤੋਂ ਮੈਡਮ।
ਹੁਣ ਜਾਣਾ ਕਿੱਥੇ ਆ?
ਹੁਣ ਮੈਂ ਜਾਣਾ ਜੀ ਲਸਾੜੇ।
ਰਸਤੇ 'ਚ ਕਿਤੋਂ ਤੇਲ ਨਹੀਂ ਮਿਲਿਆ?
ਕਿਤੋਂ ਨਹੀਂ ਮਿਲਿਆ ਜੀ।
ਤੇ ਹੁਣ ਕੀ ਕਹਿਣਾ ਚਾਹੋਗੇ ਕਿ ਜਿਹੜਾ ਤੇਲ ਨਹੀਂ ਮਿਲ ਰਿਹਾ?
ਇਹ ਸਰਕਾਰ ਦੀ ਨਲਾਇਕੀ ਜੀ, ਕਿਸੇ ਨੂੰ ਐਵੇਂ ਪਰੇਸ਼ਾਨ ਕਰਨਾ ਚੰਗੀ ਗੱਲ ਨਹੀਂ। ਕੋਈ ਕਿਵੇਂ ਵਿਚਾਰਾ, ਕੋਈ ਕਿੱਥੇ ਜਾ ਰਿਹਾ, ਕੋਈ ਕਿੱਥੇ ਜਾ ਰਿਹਾ। ਬਹੁਤ ਮਾੜੀ ਗੱਲ ਹੈ, ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਲਹਿੰਦਰ ਸਿੰਘ।
ਆਪਣਾ ਕਿਹੜਾ ਚੈਨਲ ਹੈ?
ਅ, ਕਿਹੜਾ ਪਿੰਡ ਆ?
ਪਿੰਡ ਮਾਹਲ ਖੁਰਦ।
Nawanshahr Doaba.
ਅੱਛਾ, ਕੀ ਕਹਿਣਾ ਚਾਹੋਗੇ?
ਬਸ ਕੀ ਕਹਿਣਾ ਚਾਹੁੰਦੇ ਆ, ਦੇਖ ਰਹੇ ਹਾਂ ਅਸੀਂ ਇੱਧਰ ਉੱਧਰ ਹੋਰ ਵੀ ਬਹੁਤ ਸਾਰੇ ਸੱਜਣ ਮਿੱਤਰ ਤੇਲ ਤੋਂ ਬਗੈਰ ਪਰੇਸ਼ਾਨ ਹੋਏ ਫਿਰਦੇ ਆ। ਤੇ
ਤੇ ਇਹਦੇ ਨਾਲ ਤੇ ਦੇਖੋ ਸਬਜ਼ੀਆਂ ਵੀ ਵੱਧ ਜਾਣੀਆਂ ਆ ਤੇ ਸਮਾਨ ਵੀ ਵੱਧ ਜਾਣਾ ਹੈਗਾ ਆ, ਘਰ ਦੀਆਂ ਚੀਜ਼ਾਂ ਵੀ ਵੱਧ ਜਾਣੀਆਂ।
ਹਾਂ
ਤੇ ਇਹ ਮੋਦੀ ਸਰਕਾਰ ਨੇ ਇਹ ਇੱਕ ਫੈਸਲਾ ਆ ਜੀ ਇਹ ਕਿ ਜੇਕਰ ਕਿਸੇ ਵੀ ਵਾਹਨ ਵਾਲਾ ਕੋਈ, ਚਾਹੇ ਸਕੂਟਰ ਵਾਲਾ, ਮੋਟਰਸਾਈਕਲ ਵਾਲਾ, ਗੱਡੀ ਵਾਲਾ ਹੈਗਾ, ਅਗਰ ਉਹ ਕੋ ਐਕਸੀਡੈਂਟ ਹੋ ਜਾਂਦਾ ਤੇ ਉਹ ਭੱਜ ਜਾਂਦਾ ਆ ਜਾਂ ਕਿਸ ਤਰ੍ਹਾਂ ਵੀ ਹੈਗਾ, ਤੇ ਉਹਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ ਜਿਹੜਾ ਹੈ ਕੀਤਾ ਗਿਆ, ਇਹ ਉਹਦੇ ਕਰਕੇ ਜਿਹੜੀ ਆ ਕਿ ਇਹ ਹੜਤਾਲ ਚੱਲ ਰਹੀ ਆ।
ਹਾਂਜੀ ਹਾਂ ਹਾਂਜੀ,
ਤੁਸੀਂ ਇਸ ਫੈਸਲੇ ਨੂੰ ਕਿੱਦਾਂ ਦੇਖਦੇ ਆ?
ਅਸੀਂ ਦੇਖ ਰਹੇ ਹਾਂ ਵੀ ਇਹ ਖੁੱਲ੍ਹ ਜਾਣਾ ਚਾਹੀਦਾ ਵੀ ਜਨਤਾ ਸੁਖੀ ਹੋਵੇ ਕਿਸੇ ਤਰੀਕੇ ਨਾਲ। ਇਹ ਜੋ ਵੀ ਇਹਨਾਂ ਨੇ ਕਾਨੂੰਨ ਕੱਢਿਆ ਹੈਗਾ ਵੀ ਇਹ ਸੱਤ ਲੱਖ ਰੁਪਈਆ ਦੇ ਕੇ ਉਹਨੂੰ ਕੈਦ ਵੀ ਕੱਟਣੀ ਪਊਗੀ ਡਰਾਈਵਰ ਨੂੰ, ਤਾਂ ਬੜਾ ਮੁਸ਼ਕਿਲ ਹੈ ਇਹ।
ਕਿ ਡਰਾਈਵਰੀ ਡਰਾਈਵਰੀ ਕਿਉਂ ਕਰੂੰਗਾ?
ਫਿਰ ਉਹ ਡਰਾਈਵਰੀ ਨਹੀਂ ਕਰ ਸਕਦਾ, ਫਿਰ ਤਾਂ ਘਰੇ ਬੈਠਾ ਦਿਹਾੜੀਆਂ ਕਰ ਲੂ, ਉਹ ਖਰੀ ਗੱਲ ਹੈ।
ਠੀਕ ਹੈ।
ਉਹ ਸਰ ਜੀ ਕੋਈ ਕੁਲਵੰਤ ਸਿੰਘ ਜੀ, ਪਿੰਡ ਘਟਾਰੋ ਤੋਂ ਜੀ।
ਨਾਮ, ਨਾਮ ਕੀ ਆ? ਕਿੱਥੋਂ ਆਏ ਆ? ਘਟਾਲੋ ਤੋਂ ਆਏ ਆ। ਉੱਥੋਂ ਰ- ਤੇਲ ਪਵਾਉਣ ਆਏ ਸੀ?
ਤੇਲ ਵੀ ਪਾਉਣਾ ਸੀ ਉੱਥੇ ਵੀ, ਉੱਥੇ ਰੱਛੇ ਆ ਵਗਾਉਣੇ ਆ ਜੀ, ਕਿਤੇ ਪਾਸੇ ਵੀ ਨਹੀਂ ਮਿਲਦਾ ਤੇਲ।
ਅੱਛਾ, ਇਹ ਜਿਹੜੇ ਕਾਨੂੰਨ ਪ- ਹੋਇਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹਦੇ ਬਾਰੇ ਜੀ ਸਰ ਜੀ ਅਸੀਂ ਤਾਂ ਇਹੀ ਕਹਿੰਦੇ, ਕੋਈ ਜਾਣ ਕੇ ਤਾਂ ਕਰਦਾ ਹੀ ਨਹੀਂਗਾ।
ਹੂੰ।
ਜੇ ਹੁਣ ਹੋ ਵੀ ਜਾਂਦੀ, ਉਹ ਡਰਾਈਵਰ ਦੀ ਵਿਚਾਰੇ ਦੀ ਕੀ ਗਲਤੀ? ਕੋਈ ਜਾਣ ਕੇ ਤਾਂ ਕਰਦਾ ਨਹੀਂ ਵੀ ਕੋਈ ਕਹੂੰਗਾ ਵੀ ਵਿੱਚ ਜਾ ਕੇ ਇਹਦੇ ਵੱਜਾਂ।
ਕਈ ਇਹ ਕਹਿੰਦੇ ਆ ਕਿ ਤਾਂ ਡਰਾਈਵਰ ਭੱਜ ਜਾਂਦਾ ਕਿ ਲੋਕੀ ਕੁੱਟ-ਕੁੱਟ ਕੇ ਮਾਰ ਦਿੰਦੇ ਆ ਉਹਨੂੰ।
ਉਹ ਤਾਂ ਚਲੋ ਮੰਨਦੇ, ਉਹ ਤਾਂ ਡਰ ਡਰ ਤਾਂ ਹੈਗਾ ਹੀ ਆ ਜੀ, ਬਚਾਅ ਕਰਨ ਲਈ ਤਾਂ ਅਗਲਾ ਨਿਕਲਦਾ ਹੀ ਆ ਜੀ।
ਡਰ ਤਾਂ ਹੈ। ਤੇ ਤੁਹਾਡਾ ਤੁਹਾਡਾ ਮਤਲਬ ਇਹ ਕਾਨੂੰਨ ਦੇ ਵਿੱਚ ਕੋਈ ਨਾ ਕੋਈ ਸੋਧ ਕਰਨੀ ਚਾਹੀਦੀ ਹੈ।
ਪਰ ਜੇ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸਰਕਾਰ ਨੇ ਜਿਹੜਾ ਫੈਸਲਾ ਕੀਤਾ, ਜੋ ਪਾਸ ਕੀਤਾ ਕਾਨੂੰਨ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੀ ਮੋਦੀ ਸਰਕਾਰ ਨੇ ਕਿਸੇ ਦਾ ਪੱਖ ਸੁਣਿਆ ਵੀ ਡਰਾਈਵਰ ਮਹਿਕਮੇ ਦਾ ਕੋਈ ਬਾਲੀ ਵਾਰਸ ਹੈਗਾ? ਇਹਨਾਂ ਦੀ ਕੀ ਇਨਕਮ ਆ? ਕੀ ਅਸੀਂ ਦਸ ਦਸ ਰੁਪਈਏ ਦਾ ਕੰਮ ਕਰਦੇ ਆ। ਤੇ ਇਹੀ ਆ ਵੀ ਉਹਦੇ ਵਾਸਤੇ ਨਹੀਂ ਸਜ਼ਾ ਬੜੀ ਤਕੜੀ ਰੱਖ ਦਿੱਤੀ ਆ। ਬੰਦਾ ਕਿੱਥੋਂ ਛੁ- ਛੁੱਟੂਗਾ ਕਿੱਥੋਂ? ਉਹਦੇ ਬੱਚੇ ਕੌਣ ਪਾਲੂਗਾ? ਕਿੱਥੇ ਜਾਊਗਾ ਗਰੀਬ ਬੰਦਾ? ਅਸ- ਮਾਰਦਾ ਕੋਈ ਵੀ ਨਹੀਂ ਕਿਸੇ ਨੂੰ, ਸਡਨਲੀ ਕੋਈ ਆ ਜਾਂਦਾ, ਅਚਾਨਕ ਹੀ ਆ ਜਾਂਦਾ ਬੰਦਾ, ਤਾਂ ਉਹਦੇ ਵਿੱਚ ਡਰਾਈਵਰ ਦਾ ਕੀ ਕਸੂਰ?
ਬਿਲਕੁਲ ਜੀ।
ਪਬਲਿਕ ਕੁੱਟ-ਕੁੱਟ ਮਾਰ ਦਿੰਦੀ ਆ, ਡਰਾਈਵਰ ਨੱਠ ਜਾਂਦਾ ਡਰਦਾ, ਡਰਦਾ ਨੱਠ ਜਾਂਦਾ।
ਕੋਈ ਸੇ ਡਰਦਾ ਭੱਜ ਜਾਂਦਾ ਹੈ।
ਡਰਾਈਵਰ ਦਾ ਕਸੂਰ ਕੀ ਆ? ਡਰਾਈਵਰ ਦੇ ਪੱਲੇ ਕੀ ਆ?
ਠੀਕ ਹੈ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।